ਤੁਸੀਂ ਦੇਖ ਰਹੇ ਹੋ ਚੈਨਲ Kavishari Jagat.
ਜੋ ਜੋ ਤਤ ਬ੍ਰਹਮੰਡ ਦੇ ਵਿੱਚ ਪਾਏ, ਸੋਈ ਤਤ ਪਿਆਰਿਆ ਤੇਰੇ ਅੰਦਰੇ ਨੇ। ਤੇਰੇ ਅੰਦਰੇ ਵਸੇ ਨੇ ਖੰਡ ਚੌਦਾਂ, ਚੰਦ ਸੂਰਜ ਤਾਰੇ ਤੇਰੇ ਅੰਦਰੇ ਨੇ। ਹੋ ਤੇਰੇ ਅੰਦਰੇ ਨਦੀ ਸਮੁੰਦ ਨਾਲੇ, ਸਿੰਧ ਖਾਰੇ ਵੀ ਤੇਰੇ ਅੰਦਰ ਨੇ। ਤੂੰ ਅੰਦਰੋਂ ਖੋਜ ਦਰਬਾਰ ਸਿੰਘਾ, ਦੇਵੀ ਦੇਵਤੇ ਵੀ ਸਾਰੇ ਤੇਰੇ ਅੰਦਰ ਨੇ। ਦੇਵੀ ਦੇਵਤੇ ਵੀ ਸਾਰੇ ਤੇਰੇ ਅੰਦਰ ਨੇ।
ਹਾਂ ਬਈ ਪਿਆਰਿਓ, ਮੰਗਲਾਚਰਨ ਤੋਂ ਬਾਅਦ ਇੱਕ ਕਵਿਤਾ। ਜਿਵੇਂ ਅਸੀਂ ਮਾਨਸ ਜਾਮਾ ਪਾ ਕੇ ਵੀ ਸਾਡੀ ਮੰਜ਼ਿਲ ਕਿਹੜੀ ਹੈ, ਅਸੀਂ ਕਿਹੜੀ ਤਰਫ ਨੂੰ ਜਾਣਾ ਹੈ, ਜਿਹੜੇ ਸੂਰਮਿਆਂ ਨੇ, ਜਿਹੜੇ ਬਹਾਦਰਾਂ ਨੇ, ਜਿਹੜੇ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦਾ ਸੁਨਹਿਰੀ ਅੱਖਰਾਂ ਦੇ ਵਿੱਚ ਨਾਮ ਭਾਈ ਦਰਜ ਹੋਇਆ ਪਿਆ ਹੈ। ਕਵਿਤਾ ਦਾ ਜਿਹੜਾ ਬੰਦ ਹੈ, ਸੁਣੋ ਪਿਆਰ ਦੇ ਨਾਲ। ਸੂਲਾਂ ਦਾ ਵਿਛਾਉਣਾ ਤੇ ਸਿਰਹਾਣਾ ਤਿੱਖੇ ਤੀਰਾਂ ਦਾ, ਇਉਂ ਲਿਖਿਆ ਵਾ।
ਹੋ ਜ਼ਿੰਦਗੀ ਦੀ ਮੰਜ਼ਿਲ ਮੇ ਨੇਰੀਆਂ ਤੂਫਾਨ ਨੇ, ਜ਼ਿੰਦਗੀ ਦੀ ਮੰਜ਼ਿਲ ਮੇ ਨੇਰੀਆਂ ਤੂਫਾਨ ਨੇ, ਬਾਕਬੀ ਬਗੈਰ ਭੁੱਲ ਜਾਂਦੇ ਇਨਸਾਨ ਨੇ, ਬਾਕਬੀ ਬਗੈਰ ਭੁੱਲ।
ਓਏ ਜਿਹੜੇ ਇਹ ਮੰਜ਼ਲ ਚੱਲੇ ਧੰਨਵਾਦ ਵੀਰਾਂ ਦਾ, ਜਿਹੜੇ ਇਹ ਮੰਜ਼ਲ ਚੱਲੇ ਧੰਨਵਾਦ ਵੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਓਏ ਉੱਬਲਦੀ ਦੇਗ ਚ ਕਦਮ ਆਏ ਦੀ ਪਹਿਲੀ ਏ, ਉੱਬਲਦੀ ਦੇਗ ਚ ਕਦਮ ਆਏ ਦੀ ਪਹਿਲੀ ਏ, ਅੱਗੇ ਆਉਂਦਾ ਰਸਤਾ ਨਜ਼ਰ ਜਰਨੈਲੀ ਏ, ਅੱਗੇ ਆਉਂਦਾ ਰਸਤਾ ਤੇ।
ਓਏ ਅੱਗੇ ਉਹੀ ਮਾਰਗ ਹੈ ਬਾਦਸ਼ਾਹ ਤੇ ਕੀਰਾਂ ਦਾ, ਅੱਗੇ ਉਹੀ ਰਸਤਾ ਹੈ ਬਾਦਸ਼ਾਹ ਤੇ ਕੀਰਾਂ ਦਾ, ਪਰ ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਉਹ ਸਿੱਖੀ ਦੀ ਮੰਜ਼ਿਲ ਕਿਤੇ ਮੁੱਕਦੀ ਮੁਕਾਈ ਨਾ, ਸਿੱਖੀ ਦੀ ਮੰਜ਼ਲ ਕਿਤੇ ਮੁੱਕਦੀ ਮੁਕਾਈ ਨਾ, ਤਵੀਆਂ ਗਰਮ ਉੱਤੇ ਬੈਠ ਘਬਰਾਈ ਨਾ, ਤਵੀਆਂ ਗਰਮ ਉੱਤੇ।
ਓਏ ਬਾਦਸ਼ਾਹੀ ਨਾਲ ਨਹੀਂ ਲੜਨਾ ਪਠੀਰਾਂ ਦਾ, ਬਾਦਸ਼ਾਹੀ ਨਾਲ ਨਹੀਂ ਲੜਨਾ ਪਠੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਉਹ ਫਾਂਸੀ ਵਾਲੀ ਪੀਂਘ ਦੇ ਹੁਲਾਰੇ ਲੈਣੇ ਪੈਂਦੇ ਨੇ, ਫਾਂਸੀ ਵਾਲੀ ਪੀਂਘ ਦੇ ਹੁਲਾਰੇ ਲੈਣੇ ਪੈਂਦੇ ਨੇ, ਜ਼ਿੰਦਗੀ ਨੂੰ ਵੇਚਿਆਂ ਤੋਂ ਪਿਆਰੇ ਲੈਣੇ ਪੈਂਦੇ ਨੇ, ਜ਼ਿੰਦਗੀ ਨੂੰ ਵੇਚ ਤੋਂ ਕੇ।
ਓਏ ਫੇਰ ਲੋਕੀ ਆਦਰ ਕਰਨ ਤਸਵੀਰਾਂ ਦਾ, ਫੇਰ ਲੋਕੀ ਆਦਰ ਕਰਨ ਤਸਵੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਓ ਮਣੀ ਸਿੰਘ ਬਾਂਗ ਬੰਦ ਬੰਦ ਕਟਵਾਈਂਦੇ, ਮਣੀ ਸਿੰਘ ਬਾਂਗ ਬੰਦ ਬੰਦ ਕਟਵਾਈਂਦੇ, ਪੁੱਤਰਾਂ ਦੇ ਸਿਰਾਂ ਦੇ ਗਲਾਂ 'ਚ ਹਾਰ ਪਾਈਂਦੇ, ਪੁੱਤਰਾਂ ਦੇ ਸਿਰਾਂ ਵਾਲੇ।
ਓਏ ਮੰਨਿਆ ਦਰਦ ਨਹੀਂ ਆਰੇ ਦਿਆਂ ਚੀਰਾਂ ਦਾ, ਮੰਨਿਆ ਦਰਦ ਨਹੀਂ ਆਰੇ ਦਿਆਂ ਚੀਰਾਂ ਦਾ, ਪਰ ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਓ ਤਨ ਮਨ ਧਨ ਨਹੀਂਓ ਆਪਣਾ ਬਣਾਈਦਾ, ਤਨ ਮਨ ਧਨ ਨਹੀਂਓ ਆਪਣਾ ਬਣਾਈਦਾ, ਗੱਲਾਂ ਬਾਤਾਂ ਨਾਲ ਨਹੀਂਓ ਖਾਲਸਾ ਕਹਾਈਂਦਾ, ਗੱਲਾਂ ਬਾਤਾਂ ਨਾਲ ਨਹੀਂਓ।
ਓਏ ਪੈਂਦਾ ਹੈ ਅਖੀਰੀ ਮੁੱਲ ਸੱਚੀਆਂ ਨਜ਼ੀਰਾਂ ਦਾ, ਪੈਂਦਾ ਹੈ ਬਰਾੜਾ ਮੁੱਲ ਸੱਚੀਆਂ ਨਜ਼ੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਹਾਂ ਜੀ, ਲਓ ਵੀ ਪਿਆਰਿਓ, ਮਹਾਭਾਰਤ ਜਿਹਦਾ ਨਾਮ ਹੈ ਮਹਾਭਾਰਤ। ਮਹਾਭਾਰਤ ਬਹੁਤ ਕਵੀਸ਼ਰਾਂ ਨੇ ਲਿਖਿਆ, ਕਵੀਆਂ ਨੇ ਲਿਖਿਆ, ਪਰ ਮਹਾਭਾਰਤ ਨੂੰ ਸਾਰੇ ਕਵੀਸ਼ਰਾਂ ਨੇ ਕੀਚਕ ਦੀ ਮੌਤ ਤੇ ਲਿਜਾ ਕੇ ਛੱਡ ਦਿੱਤਾ। ਉਦੋਂ ਬਾਅਦ ਦੱਸਿਆ ਹੀ ਨਹੀਂ ਹੈ ਵੀ ਪਾਂਡਵਾਂ ਦਾ ਉਦੋਂ ਬਾਅਦ ਬਣਿਆ ਕੀ, ਪਾਂਡਵਾਂ ਨੇ ਕੀਤਾ ਕੀ। ਆਪਾਂ ਅੱਜ ਇਹ ਜਿਹਦਾ ਵਿਸ਼ਾ ਹੈ ਗਊ ਹਰਨ, ਐਦੂ ਬਾਅਦ ਜਿਹੜਾ ਹਵਾਲ ਚੱਲਦਾ ਹੈ ਮਹਾਭਾਰਤ ਦਾ, ਵਿਰਾਟ ਪਰਬ ਤੋਂ ਬਾਅਦ ਉਹ ਚੱਲਦਾ ਗਊ ਹਰਨ। ਗਊ ਹਰਨ ਗਊ ਹਰਨ ਕਿਵੇਂ ਹੋਇਆ, ਕਿਵੇਂ ਕੀਤਾ, ਕਿਵੇਂ ਇਹਦੀ ਤਿਆਰੀ ਹੋਈ, ਇਹਦਾ ਤੁਹਾਨੂੰ ਥੋੜ੍ਹਾ ਸੰਖੇਪ ਦੇ ਵਿੱਚ ਦੱਸ ਦਿਆਂ ਸੀ, ਕਿਉਂ ਗੱਲਾਂ ਜ਼ਿਆਦੇ ਨੇ, ਕਵਿਤਾ ਦਾ ਬਹੁਤ ਲੰਮਾ ਹੈ। ਬਈ ਪਿਆਰਿਓ, ਕੀਚਕ ਫੌਤ ਹੋ ਗਿਆ, ਕੀਚਕ ਮਾਰਿਆ ਗਿਆ ਔਰ ਪਾਂਡਵਾਂ ਦਾ ਜਿਹੜਾ ਤੇਰਾਂ ਸਾਲ ਦਾ ਸਮਾਂ ਹੈ, ਕੁਛ ਵਿਦਵਾਨਾਂ ਦੇ ਖਿਆਲ ਦੇ ਵਿੱਚ ਅਜੇ ਬਾਰਾਂ ਦਿਨ ਉਸ ਦੇ ਬਾਕੀ ਨੇ, ਵੀ ਬਾਰਾਂ ਦਿਨ ਅਜੇ ਉਹਨਾਂ ਦੇ ਅਜੇ ਰਹਿੰਦੇ ਨੇ। ਪਰ ਜਿਹੜੇ ਅਸਲੀ ਵਿਦਵਾਨ ਤੇ ਉਹ ਸਮਝਦੇ ਨੇ ਵੀ ਪਾਂਡਵਾਂ ਦੇ ਪੰਦਰਾਂ ਦਿਨ ਤੇਰਾਂ ਸਾਲ ਤੋਂ ਉੱਪਰ ਲੰਘ ਗਏ। ਇਹਦੇ ਵਿੱਚ ਘਟਨਾ ਕੀ ਹੋਈ? ਕੀਚਕ ਮਰੇ ਦੀ ਖਬਰ ਹਵਾ ਵਾਂਗੂ ਕੁੱਲ ਦੁਨੀਆ ਦੇ ਉੱਤੇ, ਕੁੱਲ ਦੇਸ਼ਾਂ ਦੇ ਉੱਤੇ ਫੈਲ ਗਈ ਬਈ ਮਹਾਰਾਜਾ ਕਮਲ ਨੈਣ ਦਾ ਰਿਸ਼ਤੇਦਾਰ ਮਹਾਬਲੀ ਕੀਚਕ ਫੌਤ ਹੋ ਗਿਆ, ਮਾਰਿਆ ਗਿਆ। ਇਹ ਨਹੀਂ ਪਤਾ ਵੀ ਉਹਦੀ ਮ੍ਰਿਤੂ ਹੋਈ ਕਿਵੇਂ। ਇਹ ਖਬਰ ਹਸਤਨਾਪੁਰ ਦੇ ਵਿੱਚ ਵੀ ਪਹੁੰਚ ਗਈ। ਜਦੋਂ ਹਸਤਨਾਪੁਰ ਦੁਰਯੋਧਨ ਦਾ ਦਰਬਾਰ ਲੱਗਿਆ ਹੋਇਆ, ਇੱਕ ਆ ਕੇ ਕਿਸੇ ਨੇ ਗੁਪਤਚਰ ਨੇ ਕਹਿ ਲੋ ਵੀ ਦੱਸਿਆ ਵੀ ਰਾਜਨ, ਐ ਦੁਰਯੋਧਨ, ਬਰਾਟ ਦਾ ਰਿਸ਼ਤੇਦਾਰ ਕੀਚਕ ਮਾਰਿਆ ਗਿਆ। ਤਾਂ ਸਾਰੇ ਕੈਰਵਾਂ ਨੂੰ ਫਿਕਰ ਹੋ ਗਿਆ। ਦੁਰਯੋਧਨ ਕਹਿਣ ਲੱਗਿਆ, ਕਹਿੰਦਾ ਲੈ ਵੀ ਮਿੱਤਰੋ ਸੁਣ ਲਓ ਗੱਲ, ਜਿਹੜਾ ਕੀਚਮ ਕੀਚਕ ਸੂਰਮਾ ਹੈ, ਜਿਹੜਾ ਬਹਾਦਰ ਸੀ, ਉਹਦੀ ਮੌਤ ਭੀਮ ਦੇ ਹੱਥੋਂ ਸੀ। ਭੀਮ ਤੋਂ ਬਿਨਾਂ ਕੀਚਕ ਨਹੀਂ ਮਰਦਾ ਸੀ। ਜੇ ਕੀਚਕ ਮਾਰਿਆ ਗਿਆ ਤਾਂ ਪਾਂਡਵ ਇਸ ਵਕਤ ਬਰਾਟਪੁਰੀ ਦੇ ਵਿੱਚ ਨੇ। ਬਰਾਟਪੁਰੀ ਦੇ ਵਿੱਚ ਪਤਾ ਕਿਵੇਂ ਲੱਗੇ? ਬਰਾਟ ਲਵੇ ਕਈ ਲੱਖਾਂ ਗਊ ਹੈ, ਸਾਰੇ ਦੇਸ਼ ਦੇ ਵਿੱਚੋਂ ਗਊ ਧਨ ਉਸ ਮਹਾਰਾਜਾ ਕਮਲ ਨੈਣ ਕੋਲੇ ਜ਼ਿਆਦੇ ਸੀ ਉਹ ਟਾਈਮ ਦੇ ਵਿੱਚ। ਦੁਰਯੋਧਨ ਕਹਿੰਦਾ ਕੋਈ ਇਹੋ ਜਿਹਾ ਸੂਰਵੀਰ, ਇਹੋ ਜਿਹਾ ਮਰਦ ਮੁੱਛ, ਇਹੋ ਜਿਹਾ ਯੋਧਾ ਜਿਹੜਾ ਬਰਾਟ ਦੀਆਂ ਗਊਆਂ ਨੂੰ ਘੇਰ ਲਵੇ, ਬਰਾਟ ਛਡਾਵੇ, ਤਾਂ ਉਹ ਛਡਾਏ ਛਡਾਉਣ ਦੇ ਵਿੱਚ ਪਾਂਡਵ ਜ਼ਰੂਰ ਆਉਣਗੇ। ਜੇ ਪਾਂਡਵ ਆਉਂਦੇ ਨੇ ਤਾਂ ਸਾਨੂੰ ਪਤਾ ਲੱਗੇ ਵੀ ਪਾਂਡਵ ਉੱਥੇ ਨੇ, ਤਾਂ ਅਸੀਂ ਮੁੜ ਕੇ ਤੇਰਾਂ ਸਾਲ ਦਾ ਬਨਵਾਸ ਪਾਂਡਵਾਂ ਨੂੰ ਫੇਰ ਦੇ ਸਕੀਏ। ਇਹ ਗੱਲ ਸੁਣ ਕੇ ਸੁਸ਼ਰਮਾ, ਤ੍ਰਿਗਵਤਾ ਦੇਸ਼ ਦਾ ਰਾਜਕੁਮਾਰ ਹੈ, ਵੀਹ ਬਾਈ ਸਾਲ ਦੀ ਉਮਰ ਹੈ ਔਰ ਮੁੱਛਾਂ ਦੇ ਥੋੜ੍ਹੇ ਥੋੜ੍ਹੇ ਭੂਰੇ ਭੂਰੇ ਵਾਲ ਜੇ ਉਹਦੇ ਫੁੱਟਦੇ ਹੈ, ਜਿਵੇਂ ਲੰਗੂਰੀ ਜ਼ਮੀਨ ਦੇ ਵਿੱਚੋਂ ਫੁੱਟਦੀ ਹੁੰਦੀ ਹੈ। ਇਹਨੇ ਕਈ ਵਾਰੀ ਕੀਚਕ ਦੇ ਹੱਥੋਂ ਤਿੰਨ ਚਾਰ ਵਾਰੀ ਹਾਰ ਖਾਧੀ ਸੀ, ਬਹੁਤ ਇਹਦੇ ਨਾਲ ਬੇਸ਼ੱਕੀ ਕਰੀ ਸੀ ਕੀਚਕ ਨੇ। ਇਹਦਾ ਖੂਨ ਉਬਾਲੇ ਖਾ ਗਿਆ ਜਦੋਂ ਸੁਣਿਆ ਵੀ ਕੀਚਕ ਮਰ ਗਿਆ। ਇਹ ਵੀ ਦਰਬਾਰ ਦੇ ਵਿੱਚ ਬੈਠਾ ਹੈ ਦੁਰਯੋਧਨ ਦੇ, ਦੁਰਯੋਧਨ ਦਾ ਇਹ ਬਹੁਤ ਨੇੜੇ ਹੈ, ਮਿੱਤਰ ਹੈ। ਇਹ ਦਰਬਾਰ ਦੇ ਵਿੱਚ ਖੜਾ ਹੋ ਕੇ ਕਹਿਣ ਲੱਗਿਆ, ਐ ਰਾਜਨ, ਐ ਦੁਰਯੋਧਨ, ਇਹ ਹੁਕਮ ਮੈਨੂੰ ਦਿਓ, ਇਹ ਕੰਮ ਮੈਂ ਕਰੂੰਗਾ। ਮੈਂ ਜਾ ਕੇ ਬਰਾਟ ਸ਼ਹਿਰ ਦੀਆਂ ਗਊਆਂ ਨੂੰ ਘੇਰੂੰਗਾ, ਮੈਂ ਦੇਖੂੰਗਾ, ਮੈਂ ਪਤਾ ਲਿਆ ਕੇ ਦੇਊਂਗਾ ਵੀ ਪਾਂਡੂ ਉੱਥੇ ਨੇ, ਜੇ ਉੱਥੇ ਹੋਏ ਤਾਂ ਮੈਂ ਤੁਹਾਨੂੰ ਆ ਕੇ ਦੱਸੂੰਗਾ। ਲੈ ਵੀ ਪਿਆਰਿਓ, ਪਾਨਾਂ ਦਾ ਬੀੜਾ ਮੁੱਖ ਦੇ ਵਿੱਚ ਪਾ ਲਿਆ, ਨੰਗੀ ਤੇਗ ਕਰਤੀ ਮਿਆਨ ਦੇ ਵਿੱਚ, ਇੱਕ ਸੁਸ਼ਰਮਾ ਲੈ ਕੇ ਇੱਕ ਅਕਸ਼ੌਣੀ ਸੈਨਾ ਬਰਾਟਪੁਰੀ ਦੇ ਉੱਤੇ ਚੜ੍ਹਾਈ ਕਰਤੀ। ਜਿਹੜੀਆਂ ਛਿਪਦੀ ਦਿਸ਼ਾ ਦੇ ਵਿੱਚ ਗਊਆਂ ਚਰਦੀਆਂ ਸੀ, ਬੱਗ ਤੇ ਗਊਆਂ ਦੇ, ਧੇਨੂਆਂ ਦੇ, ਉਹ ਜਾ ਕੇ ਘੇਰਾ ਪਾ ਲਿਆ। ਗਊਆਂ ਘਿਰ ਗਈਆਂ ਔਰ ਗਵਾਲਿਆਂ ਨੂੰ ਮਾਰ ਕੇ ਦੋ ਦੋ ਥੱਪੜ ਉਹਨਾਂ ਨੂੰ ਸ਼ਹਿਰ ਵੱਲ ਨੂੰ ਡੱਕਰਤਾ ਭੇਜਤਾ। ਸੁਸ਼ਰਮਾ ਕਹਿੰਦਾ, ਐ ਗਵਾਲਿਓ, ਜਾ ਕੇ ਮਹਾਰਾਜਾ ਕਮਲ ਨੈਣ ਨੂੰ ਸਾਡਾ ਸੁਨੇਹਾ ਦੇ ਦਿਓ ਵੀ ਤ੍ਰਿਗਵਤਾ ਦੇਸ਼ ਦਾ ਸੁਸ਼ਰਮਾ ਤੇਰੀਆਂ ਗਊਆਂ ਨੂੰ ਲੈ ਕੇ ਜਾ ਰਿਹਾ ਹੈ। ਜੇ ਭੁਜਾ ਦੇ ਵਿੱਚ ਬਲ ਹੈ, ਜੇ ਸੂਰਮਾ ਕਹਾਉਣੇ ਹੋ ਤਾਂ ਆ ਕੇ ਆਪਦੇ ਗਊ ਧਨ ਨੂੰ ਛੁਡਾ ਲਓ। ਇੰਨੀ ਗੱਲ ਸੁਣ ਕੇ ਫਿਰ ਸੂਰਮਿਆਂ ਦੇ ਜਿਹੜੇ ਭੁਜਾ ਦੇ ਬੰਦ ਤੇ ਕਹਿੰਦੇ ਫਰਕਣ ਲੱਗੇ। ਜਦੋਂ ਜਾ ਕੇ ਦਰਬਾਰ 'ਚ ਗਵਾਲਿਆਂ ਨੇ ਇਹ ਗੱਲਾਂ ਦੱਸੀਆਂ, ਫਿਰ ਮਹਾਰਾਜਾ ਬਰਾਟ ਦਾ ਖੂਨ ਵੀ ਉਬਾਲੇ ਖਾ ਗਿਆ। ਉਸੇ ਟਾਈਮ ਲੱਗੀ ਧੌਂਸੇ ਤੇ ਟਕੋਰ, ਸਜ ਗਈਆਂ ਫੌਜਾਂ, ਫੈਲਣ ਹੋ ਗਈਆਂ ਫੌਜਾਂ, ਰਥਾਂ ਤੇ ਹੋ ਗਏ ਸਵਾਰ, ਹਾਥੀਆਂ ਤੇ ਪੈ ਗਏ ਹੌਦੇ, ਲੈ ਕੇ ਹਥਿਆਰ। ਇੱਕ ਮਹਾਰਾਜਾ ਕਮਲ ਨੈਣ ਦੀ ਫੌਜ ਜਿਹਦੇ ਵਿੱਚ ਭੀਮ ਸੈਨ ਜਿਹੜਾ ਰਸੋਈਆ ਬਣਿਆ ਹੋਇਆ ਹੈ, ਜਿਹਦਾ ਨਾਮ ਬੱਲਬ ਰੱਖਿਆ ਹੋਇਆ ਹੈ, ਔਰ ਮਹਾਰਾਜਾ ਯੁਧਿਸ਼ਠਰ ਜੀ ਜਿਹਨੂੰ ਕੰਕ ਕਹਿ ਕੇ ਪੁਕਾਰਦੇ ਆ, ਉਹ ਵੀ ਇਹ ਦੋਏ ਯੁੱਧ ਦੇ ਵਿੱਚ। ਔਰ ਜਿਹੜਾ ਨਕੁਲ ਸਹਿਦੇਵ ਹੈ, ਗਊਆਂ ਤੇ ਘੋੜੇ ਚਾਰਨ ਦਾ ਕੰਮ ਕਰਦੇ ਨੇ, ਇਹ ਵੀ ਨਾਲ ਨੇ। ਚਾਰੇ ਵੀਰ ਅਰਜਨ ਤੋਂ ਬਿਨਾਂ ਉਸੇ ਫੌਜ ਦੇ ਵਿੱਚ ਮੈਦਾਨੇ ਜੰਗ ਦੇ ਵਿੱਚ ਆ ਗਏ। ਉਧਰ ਸੁਸ਼ਰਮੇ ਦੀਆਂ ਫੌਜਾਂ, ਇੱਧਰ ਮਹਾਰਾਜਾ ਬਰਾਟ ਦੀਆਂ ਫੌਜਾਂ, ਇੱਕ ਦੋਹੇ ਫੌਜਾਂ ਦੇ ਕਮਾ ਚੜ੍ਹ ਕੇ ਕਮਾਨਾਂ ਦੇ ਉੱਤੇ ਤੀਰ, ਮਿਆਨੋਂ ਖਿੱਚ ਲੀਆਂ ਪਿਆਰੋ ਤਲਵਾਰਾਂ। ਇੱਕ ਭਿਆਨਕ ਜੰਗ ਦੇਖਾਂ ਭਲਾ ਰਣ ਭੂਮੀ ਦੇ ਵਿੱਚ ਇਹ ਇਉਂ ਹੁੰਦਾ ਹਾਏ।
ਹੋ ਲੱਗਦੀ ਬਰੂਦ ਨੂੰ ਨਾ ਦੇਰੀ ਸੱਜਣਾ, ਜੋ ਰੱਬ ਬਣ ਕੇ ਵਹੇ। ਕਾਹਨੂੰ ਕਰਦਾ ਤੂੰ ਮੇਰੀ ਮੇਰੀ ਸੱਜਣਾ, ਵੱਡੇ ਵੱਡੇ ਨਹੀਂ ਰਹੇ।
ਉਹ ਪੰਜ ਸੌ ਕੁਰਥੀ ਯੋਧੇ ਸਤਾਨੀਕ ਨੇ ਤਰਤ ਪਛਾੜ ਤੇ, ਲੱਭ ਲੈ ਰਣਾ ਚੋਂ ਆਖਰੀ ਤਰੀਕ ਨੇ ਸੀ ਜਿਗਰ ਪਾੜ ਤੇ।
ਕਹਿੰਦੇ ਸੋਚਿਆ ਭੀਮ ਸੈਨ ਨੇ ਸਵਾਲ ਹਨ ਦਾ ਦਿਵਸ ਗੁਜ਼ਾਰ ਦੇ, ਪੱਖ ਗਿਆ ਸੀ ਜੰਗ ਪੂਰਾ ਘਮਸਾਨ ਦਾ, ਜੋਧੇ ਲਲਕਾਰ ਦੇ।
ਉਹ ਖਿੱਚ ਕੇ ਧਨਸ ਤੀਰ ਮਾਰੇ ਜੋੜ ਕੇ, ਕਾਲ ਰੂਪ ਧਾਰਦਾ, ਹਾਥੀਆਂ ਦੇ ਝੁੰਡ ਸਿੱਟ ਤੇ ਮਰੋੜ ਕੇ ਧਰਨੀ ਤੇ ਡਾਰਦਾ।
ਉਹ ਜਿਹਦੇ ਉੱਤੇ ਬਾਣ ਭਰ ਜੇ ਜ਼ਬਾਨ ਦਾ, ਸੱਟ ਨਹੀਂ ਸਾਰਦੇ। ਪੱਕ ਗਿਆ ਸੀ ਜੰਗ ਪੂਰਾ ਘਮਸਾਨ ਦਾ, ਜੋਧੇ ਲਲਕਾਰ ਦੇ।
ਓ ਸਦਾ ਨੀ ਕਿਆਵੇ ਫੌਜ ਨੂੰ ਲਤਾੜਦਾ, ਭੀਮ ਨੀ ਸਹਾਰਦਾ, ਧਨਸ ਉੱਤੇ ਤੀਰ ਭੀਮ ਸੈਨ ਝਾੜਦਾ, ਸੂਰਮਿਆਂ ਦੇ ਮਾਰਦਾ।
ਸਾਰਥੀ ਤੇ ਘੋੜਿਆਂ ਦੇ ਜਿਗਰ ਸ਼ਾਨ ਦਾ, ਰਥ ਨੂੰ ਵਸਾਰ ਦੇ, ਰਥ ਨੂੰ ਵਸਾਰ ਦੇ।
ਪੱਕ ਗਿਆ ਸੀ ਜੰਗ ਪੂਰਾ ਕਮਸਾਨ ਦਾ, ਜੋਧੇ ਲਲਕਾਰ ਦੇ।
ਓਏ ਉਧਰ ਸੁਸਰਮੇ ਬਰਾਟ ਘੇਰਿਆ, ਝੜੀ ਲਾਤੀ ਬਾਣਾ ਦੀ, ਧਨਸ ਕੱਟ ਸਾਰਥੀ ਤਰਤ ਘੇਰਿਆ, ਬਣ ਗਈ ਪੁਰਾਣਾ ਦੀ।
ਉਹ ਦੇਖ ਕੇ ਨਾ ਹੱਥਾਂ ਵਕਤ ਪਛਾਣ ਦਾ, ਜ਼ੋਰ ਤਲਵਾਰ ਦੇ। ਪੱਕ ਗਿਆ ਸੀ ਜੰਗ ਪੂਰਾ ਕਮਸਾਨ ਦਾ, ਜੋਧੇ ਲਲਕਾਰ ਦੇ।
ਉਹ ਖਿੱਚ ਲਿਆ ਰਥੋਂ ਦੇਰ ਨਾ ਲਗਾਈ ਐ, ਸਿੱਟ ਲਿਆ ਪਮੋੜ ਕੇ, ਓਏ ਸਿੱਟ ਲਿਆ ਪਮੋੜ ਕੇ। ਭੀਮ ਦੇਖ ਜਾਣ ਤਾਂ ਸਕੰਜੇ ਆਈ ਐ, ਮਾਰਿਆ ਤੀਰ ਜੋੜ ਕੇ।
ਖਾਲੀ ਗਿਆ ਬਾਣ ਨਾ, ਖਾਲੀ ਗਿਆ ਬਾਣ ਨਾ ਬਲੀ ਦੇ ਬਾਣ ਦਾ, ਮੋਟਾ ਜਾਨ ਹਾਰ ਦੇ, ਮੋਟਾ ਜਾਨ ਹਾਰ ਦੇ। ਪੱਕ ਗਿਆ ਸੀ ਜੰਗ ਪੂਰਾ ਕਮਸਾਨ ਦਾ, ਜੋਧੇ ਲਲਕਾਰ ਦੇ।
ਉਹ ਭੱਜ ਕੇ ਸੁਸਰਮੇ ਦੇ ਚੜਿਆ ਰੱਥ ਤੇ, ਖਿੱਚ ਹੇਠਾਂ ਲਾ ਲਿਆ ਜੀ, ਖਿੱਚ ਹੇਠਾਂ ਲਾ ਲਿਆ। ਨਿਉਲੀ ਜਿੰਦਾ ਜਾਨ ਸੂਰਮੇ ਦੇ ਰੱਥ ਹੱਥ ਤੇ, ਜੋਧਾ ਜਾ ਕੇ ਢਾਲਿਆ।
ਕਹਿੰਦੇ ਕਾਲੀ ਗਊ ਤੇਰੀ ਦੇ ਦੇ ਜੀਵ ਦਾਨ ਦਾ, ਗੁਣ ਨੀ ਵਿਸਾਰ ਦੇ, ਓਏ ਗੁਣ ਨੀ ਵਿਸਾਰ ਦੇ। ਪੱਕ ਗਿਆ ਸੀ ਜੰਗ ਪੂਰਾ ਕਮਸਾਨ ਦਾ, ਜੋਧੇ ਲਲਕਾਰ ਦੇ।
ਓਏ ਆਖਦੇ ਸੀ ਜਿਹਨੂੰ ਦਲੀਏ ਦਾ ਬੈਰੀ ਐ, ਤਾਕਤ ਪਛਾਣੀ ਨਾ, ਹੁਣ ਪਤਾ ਲੱਗਿਆ ਪਦਮ ਜ਼ਹਿਰੀ ਐ, ਡੰਗੇ ਮੰਗੇ ਪਾਣੀ ਨਾ।
ਕਹਿੰਦੇ ਵਾਸਤਾ ਸੀ ਪਾਉਂਦੇ ਅੱਗੇ ਭਗਵਾਨ ਦਾ, ਧਰਮ ਕੁਮਾਰ ਦੇ, ਧਰਮ ਕੁਮਾਰ ਦੇ। ਪੱਕ ਗਿਆ ਸੀ ਜੰਗ ਪੂਰਾ ਕਮਸਾਨ ਦਾ, ਜੋਧੇ ਲਲਕਾਰ ਦੇ।
ਓਏ ਭੀਮ ਤੋਂ ਛੁਡਾਤਾ ਧਰਮ ਕੁਮਾਰ ਨੇ, ਦੇਖਿਆ ਹੱਥ ਜੋੜਦਾ, ਤੁਸਾਂ ਅੱਗੇ ਮੈਂ ਨੀ ਚੱਕਣੇ ਹਥਿਆਰ ਨੇ, ਸੋਥੋਂ ਜਿੰਦ ਲੋੜਦਾ।
ਮਦਨ ਗਿਰ ਝੰਡਾ ਝੁੱਲ ਗਿਆ ਨਿਸ਼ਾਨ ਦਾ, ਜੈਕਾਰੇ ਜੈ ਜੈਕਾਰ ਦੇ, ਜੈਕਾਰੇ ਜੈ ਜੈਕਾਰ ਦੇ। ਪੱਕ ਗਿਆ ਜੰਗ ਪੂਰਾ ਕਮਸਾਨ ਦਾ, ਜੋਧੇ ਲਲਕਾਰ ਦੇ।
ਹਾਂ ਬਈ, ਲੈ ਵੀ ਪਿਆਰਿਓ, ਆਮਨੋ ਸਾਹਮਣੇ ਦੋਏ ਫੌਜਾਂ ਖੜ ਗਈਆਂ ਮੈਦਾਨੇ ਜੰਗ ਦੇ ਵਿੱਚ। ਇੱਕ ਪਾਸੇ ਸੁਸ਼ਰਮਾ ਹੈ, ਵੀਹ ਬਾਈ ਸਾਲ ਦੀ ਉਮਰ ਹੈ, ਇੱਕ ਪਾਸੇ ਮਹਾਰਾਜਾ ਕਮਲ ਨੈਣ ਦੀ ਫੌਜ ਹੈ, ਜਿਹਦੇ ਵਿੱਚ ਚਾਰੇ ਭਰਾ ਪਾਂਡਵ, ਧਰਮਪੁੱਤਰ ਯੁਧਿਸ਼ਠਰ, ਭੀਮ, ਨਕਲ, ਸਹਿਦੇਵ। ਹੁਣ ਪਿਆਰਿਓ, ਜਦੋਂ ਜੰਗ ਨੂੰ ਚੜ੍ਹੇ, ਇੱਥੇ ਇੱਕ ਗੱਲ ਮਹਾਰਾਜਾ ਯੁਧਿਸ਼ਠਰ ਜੀ ਨੇ ਭੀਮ ਨੂੰ ਆਖੀ। ਕਹਿੰਦੇ, ਭਰਾਤਾ ਭੀਮ, ਤੈਂ ਜ਼ਿਆਦੇ ਇਹ ਮੈਦਾਨ ਦੇ ਵਿੱਚ ਜ਼ਿਆਦੇ ਤੈਂ ਨਹੀਂ ਵਾਰ ਕਰਨੇ। ਜੇ ਆਪਣਾ ਪਤਾ ਲੱਗ ਗਿਆ ਨਾ ਵੀ ਤੈਂ ਜ਼ਿਆਦੇ ਇੱਥੇ ਸੂਰਮਿਆਂ ਨੂੰ ਖਤਮ ਕਰਿਆ, ਇਹ ਸ਼ੱਕ ਹੋ ਜੂ ਤੇਰੇ ਉੱਤੇ ਭੀਮ ਵੀ ਇਹ ਪਾਂਡਵਾਂ ਦਾ ਭੀਮ ਸੀ, ਤੈਂ ਬਚ ਕੇ ਯੁੱਧ ਕਰਨਾ।
ਕਹਿੰਦਾ ਬਹੁਤ ਅੱਛਾ ਭਰਾਤਾ ਜੀ, ਜਿਵੇਂ ਤੁਹਾਡਾ ਹੁਕਮ ਹੈ। ਹੁਣ ਦੋਹੇ ਪਾਸੋਂ ਚੱਲਦੇ ਨੇ ਬਾਣ। ਸੁਸ਼ਰਮਾ ਲੈਂਦਾ ਪੁਰਾਣਾ ਬਦਲਾ, ਜਿਹੜਾ ਕੀਚਕ ਨੇ ਤਿੰਨ ਚਾਰ ਵਾਰੀ ਨੱਕ ਕੁੱਟਿਆ, ਕੰਨ ਕੁੱਟੇ ਤੇ ਸੁਸ਼ਰਮੇ ਦੇ। ਪਰ ਇਹਨੂੰ ਕੀ ਪਤਾ ਗਾਹਾਂ ਸੁਸ਼ਰਮੇ ਨੂੰ ਵੀ ਗਾਹਾਂ ਕੁੰਤੀ ਦੇ ਬਾਬਰ ਸ਼ੇਰ ਵੀ ਉਹਦੇ ਨਾਲ ਹੋਣਗੇ। ਇਹ ਗੱਲ ਦਾ ਜੇ ਪਤਾ ਹੁੰਦਾ ਫਿਰ ਤਾਂ ਸੁਸ਼ਰਮਾ ਬਈ ਮਹਾਭਾਰਤ ਵਾਲਾ ਲਿਖਦਾ ਵੀ ਫਿਰ ਤਾਂ ਉਹ ਜੰਗ ਕਰਨੇ ਨਹੀਂ ਆਉਂਦਾ ਸੀ, ਫਿਰ ਤਾਂ ਉਹ ਜਵਾਬ ਹੀ ਦੇ ਦਿੰਦਾ। ਹੁਣ ਚੱਲਣ ਲੱਗੇ ਜਦੋਂ ਮੈਦਾਨੇ ਜੰਗ ਦੇ ਵਿੱਚ ਤੀਰ, ਜਿਹੜਾ ਸੁਸ਼ਰਮੇ ਦਾ ਭਰਾ ਸੀ ਛੋਟਾ ਸਤਾਨੀਕ, ਉਹਨੇ ਮਹਾਰਾਜਾ ਕਮਲ ਨੈਣ ਦਾ ਪੰਜ ਸੌ ਮਹਾਰਥੀ ਖਤਮ ਕਰਤਾ ਮੈਦਾਨੇ ਜੰਗ ਦੇ ਵਿੱਚ ਧਰਤ ਦੇ ਸਲਾਹ ਤੇ। ਫਿਰ ਭੀਮ ਸੈਨ ਤੋਂ ਰਿਹਾ ਨਾ ਗਿਆ, ਵੀਰ ਦੀਆਂ ਗੱਲਾਂ ਤਾਂ ਭੁੱਲ ਗਿਆ। ਜਦੋਂ ਐ ਦੇਖਿਆ ਵੀ ਕਮਲ ਨੈਣ ਦੇ ਯੋਧੇ ਮਰੀ ਜਾਂਦੇ ਨੇ, ਭੀਮ ਕਹਿੰਦਾ ਮਨਾ ਕੱਲ੍ਹ ਨੂੰ ਆਜ਼ਾਦ ਹੋਵਾਂਗੇ, ਕੱਲ੍ਹ ਨੂੰ ਆਪਣੇ ਤੇਰਾਂ ਸਾਲ ਪੂਰੇ ਹੋਣਗੇ, ਦੁਨੀਆ ਦੇ ਵਿੱਚ ਗੱਲਾਂ ਚੱਲਣਗੀਆਂ ਵੀ ਇਹ ਮੈਦਾਨ ਦੇ ਵਿੱਚ ਉਦੋਂ ਪਾਂਡਵ ਵੀ ਵਿੱਚ ਥੇ ਜਦੋਂ ਐਨੇ ਜਵਾਨ ਕਮਲ ਨੈਣ ਦੇ ਮਾਰੇ ਗਏ। ਕਹਿੰਦਾ ਮਾਂ ਦੇ ਦੁੱਧ ਨੂੰ ਲਾਜ ਲੱਗੂਗਾ ਭੀਮ, ਵੀਰ ਤਾਂ ਕੰਮ ਦੀਆਂ ਗੱਲਾਂ ਕਰਦਾ, ਇਹ ਦੁਸ਼ਮਣ ਦਾ ਤਾਂ ਖਾਤਮਾ ਕਰਨਾ ਪਊਗਾ। ਜਦੋਂ ਸਤਾਨੀਕ ਲਤਾੜਦਾ ਆ ਰਿਹਾ ਫੌਜਾਂ ਨੂੰ, ਫਿਰ ਕ੍ਰੋਧ ਚੜ੍ਹ ਗਿਆ ਭੀਮ ਨੂੰ, ਜਿਹਨੂੰ ਪਹਿਲਾਂ ਦੇਖ ਕੇ ਨਾ ਸੁਸ਼ਰਮੇ ਦੇ ਯੋਧੇ ਕਹਿੰਦੇ ਤੇ ਉਹਦੇ ਬਦਨ ਨੂੰ ਦੇਖਿਆ, ਬੜਾ ਲੰਮਾ ਉੱਚਾ ਬਦਨ ਔਰ ਚੁਗਾਠਾ ਵੀ ਪੂਰਾ। ਉਹ ਕਹਿੰਦੇ ਆਹ ਦਲੀਏ ਦਾ ਬਈ ਕੀ ਕਰਨ ਆਇਆ ਮੈਦਾਨ 'ਚ, ਇਹ ਕੀ ਕਰੂਗਾ ਮਿੱਟੀ ਦਾ ਭੜੋਲਾ ਹੈ, ਇਹ ਤੋਂ ਘਰੇ ਨਹੀਂ ਬੈਠਿਆ ਗਿਆ। ਜਿਹਨੂੰ ਚਿਹੇਡਾਂ ਕਰਦੇ ਤੇ ਦੇਖ ਕੇ ਸੂਰਮਿਆਂ ਨੂੰ ਮੈਦਾਨ ਦੇ ਵਿੱਚ ਐ ਧਰਤੀ ਤੇ ਡਿੱਗਦਿਆਂ ਨੂੰ, ਫਿਰ ਕ੍ਰੋਧ ਹੋ ਕੇ ਭੀਮ ਨੇ ਫਿਰ ਧਨੁਸ਼ ਤੇ ਬਾਣ ਚਾੜਿਆ, ਕੰਨਾਂ ਤੱਕ ਖਿੱਚਿਆ ਤੀਰ, ਖਿੱਚ ਕੇ ਤੀਰ ਜਦੋਂ ਛੱਡਿਆ ਬਸ ਸਿੱਧਾ ਸਤਾਨੀਕ ਦੀ ਫਿਰ ਧੌਣ ਨੂੰ ਗਿਆ, ਲਾ ਕੇ ਸਿਰ ਮੈਦਾਨੇ ਜੰਗ ਦੇ ਵਿੱਚ ਧਰਤੀ ਦੇ ਉੱਤੇ ਪਛਾੜਤਾ। ਹਾਹਾਕਾਰ ਮੱਚ ਗਈ ਸੁਸ਼ਰਮੇ ਦੀਆਂ ਫੌਜਾਂ 'ਚ ਵੀ ਸਾਡਾ ਮਹਾਰਥੀ ਮਾਰਿਆ ਗਿਆ। ਇਹ ਦੇਖ ਕੇ ਸੁਸ਼ਰਮੇ ਨੇ ਭੱਜ ਕੇ ਮਹਾਰਾਜਾ ਕਮਲ ਨੈਣ ਨੂੰ ਘੇਰਾ ਪਾ ਲਿਆ, ਲੱਗੇ ਤੀਰਾਂ ਦੀ ਵਾਛੜਾ ਹੋਣ। ਸੁਸ਼ਰਮੇ ਨੇ ਮਹਾਰਾਜਾ ਕਮਲ ਨੈਣ ਦਾ ਧਨੁਸ਼ ਕੱਟਤਾ, ਰਥ ਦਾ ਝੰਡਾ ਕੱਟਤਾ, ਤਲਵਾਰ ਚੱਕ ਲਈ, ਤਲਵਾਰ ਵੀ ਕੱਟਤੀ। ਜਦੋਂ ਨਹੱਥਾ ਹੋ ਗਿਆ, ਭੱਜ ਕੇ ਜਾ ਕੇ ਰਥ ਤੇ ਚੜ੍ਹ ਗਿਆ ਸੁਸ਼ਰਮਾ। ਸੁਸ਼ਰਮਾ ਜਵਾਨ, ਕਮਲ ਨੈਣ ਫਿਰ ਵੀ ਬਿਰਧ ਸੀ, ਰਥ ਤੋਂ ਖਿੱਚ ਕੇ ਹੇਠਾਂ ਸਿੱਟ ਲਿਆ, ਸਿੱਟ ਕੇ ਐਂ ਗਰਦਨ ਦੇ ਉੱਤੇ ਐ ਗੋਡਾ ਧਰ ਲਿਆ। ਜਦੋਂ ਐ ਗੋਡਾ ਧਰਿਆ, ਭੀਮ ਦੀ ਵੀ ਨਜ਼ਰ ਪੈ ਗਈ। ਕਹਿੰਦਾ ਮਨਾ ਜੇ ਮਹਾਰਾਜਾ ਹੀ ਮਾਰਤਾ ਫੇਰ ਕੀ ਕਰਾਂਗੇ?
ਵੀਰ ਤਾਂ ਯੁੱਧ ਤੋਂ ਹਟਾਉਂਦਾ ਹੈ, ਇਹ ਤਾਂ ਕਹਿੰਦਾ ਵੀ ਤੈਂ ਪਹਿਲਾਂ ਵੀ ਬਹੁਤ ਕੰਮ ਬੇਵਕੂਫੀ ਕਰਤੀ ਭੀਮ, ਤੈਂ ਮਹਾਰਥੀ ਮਾਰਤਾ ਇਹਨਾਂ ਦਾ। ਇਹ ਸ਼ੱਕ ਹੋ ਗਿਆ ਦੁਰਯੋਧਨ ਨੂੰ ਵੀ ਉਹਨੂੰ ਮਾਰਨ ਵਾਲਾ ਪਾਂਡਵਾਂ ਤੋਂ ਬਿਨਾਂ ਕੋਈ ਨਹੀਂ, ਪਰ ਭੀਮ ਤੋਂ ਰਿਹਾ ਨਹੀਂ ਗਿਆ ਪਿਆਰਿਓ। ਭੱਜ ਕੇ ਜਾ ਕੇ ਨਾ ਜਦੋਂ ਐ ਫੜ ਕੇ ਧੌਣ ਐ ਮਰੋੜਨੇ ਲੱਗਿਆ ਜੀ, ਜਾਂ ਅਨਸਾਰ ਫੜ ਕੇ ਭੁਜਾ ਖਿੱਚ ਲਿਆ ਸੁਸ਼ਰਮੇ ਨੂੰ ਭੀਮ ਨੇ, ਖਿੱਚ ਕੇ ਹੇਠੋਂ ਛੜਾਤਾ ਮਹਾਰਾਜਾ। ਮਹਾਰਾਜਾ ਕਮਲ ਨੈਣ ਖੜਾ ਹੋ ਗਿਆ। ਵਾ ਫੇਰ ਕੀ ਥੀ ਪਿਆਰਿਓ, ਫੜ ਕੇ ਦੋਏ ਬਾਹਾਂ ਤੋਂ ਐ ਘੁਮਾਤਾ ਜਿਵੇਂ ਚੱਕੀ ਘੁੰਮਦੀ ਹੁੰਦੀ ਹੈ। ਪਛਾੜਿਆ ਧਰਤੀ ਦੇ ਉੱਤੇ ਮਾਰਿਆ, ਪਛਾੜਿਆ ਸਿੱਟ ਲਿਆ। ਸਿੱਟ ਕੇ ਧਰਤੀ ਤੇ ਜਦੋਂ ਨਾ ਐ ਧੌਣ ਤੇ ਗੋਡਾ ਧਰਨ ਲੱਗਿਆ, ਧਰਮ ਪੁੱਤਰ ਭੱਜ ਕੇ ਆ ਗਿਆ। ਕਹਿੰਦਾ ਤਾਂ ਪੱਟੀ ਮੇਜ਼ ਕਰੂਗਾ। ਧਰਮ ਪੁੱਤਰ ਕਹਿੰਦਾ ਇਹ ਤਾਂ ਅੱਜ ਪ੍ਰਤੱਖ ਕਰ ਦੂਗਾ ਵੀ ਪਾਂਡਵ ਉੱਥੇ ਨੇ। ਭੱਜ ਕੇ ਆ ਗਿਆ। ਜਦੋਂ ਕੋਲੇ ਆਇਆ ਤਾਂ ਉਹ ਵੀ ਸਰਮਾ ਵੀ ਹੱਥ ਬੰਨੀ ਜਾਂਦਾ, ਭੀਮ ਨੂੰ ਕਹੀ ਜਾਂਦਾ ਤੇਰੀ ਕਾਲੀ ਗਊਆਂ, ਤੇਰੀ ਗੋਰੀ ਗਊਆਂ, ਇੱਥੋਂ ਛੱਡ ਦੇ, ਮੇਰੀ ਮੇਰੀ ਜਿੰਦ ਨਾ ਕੱਢ, ਅੱਜ ਮੇਰੀ ਜਾਨ ਬਖਸ਼ ਦੇ, ਮੈਂ ਸਾਰੀ ਉਮਰ ਤੁਹਾਡਾ ਪਾਣੀ ਭਰੂੰਗਾ। ਜਦੋਂ ਤਰਲੇ ਕਰਦਾ ਤੀ ਧਰਮ ਪੁੱਤਰ ਐ ਜਾ ਕੇ ਖੜ ਗਏ ਕੋਲੇ। ਧਰਮ ਪੁੱਤਰ ਕਹਿੰਦੇ ਭੀਮ, ਨੇਤਰ ਲਾਲ ਹੋਏ ਪਏ ਨੇ ਭੀਮ ਦੇ, ਗੁੱਸੇ ਦੇ ਨਾਲ ਹੋਠ ਕੰਮੀ ਜਾਂਦੇ ਨੇ, ਬਦਨ ਸਾਰਾ ਕੰਮੀ ਜਾਂਦਾ ਹੈ। ਜਦੋਂ ਧਰਮ ਪੁੱਤਰ ਨੇ ਇਹ ਕਿਹਾ ਨਾ ਵੀ ਭੀਮ, ਉਂਗਲ ਦਾ ਇਸ਼ਾਰਾ ਕਰਿਆ ਵੀ ਦੇਖੀ ਮਾਰ ਦੇ, ਇਹ ਦੁਰਯੋਧਨ ਨੂੰ ਜਾ ਕੇ ਹੁਣੀ ਖਬਰ ਵਗ ਜੂਗੀ ਵੀ ਸੁਸ਼ਰਮਾ ਮਾਰਤਾ, ਪਹਿਲਾਂ ਵੀ ਤਾਂ ਇਹਦਾ ਭਾਈ ਮਾਰਤਾ ਸਤਾ ਨਹੀਂ, ਬਿਲਕੁਲ ਛੱਡ ਦੇ। ਉਹ ਪਿਆ ਕਹਿੰਦਾ ਕਹਿੰਦਾ ਕੰਕ ਜੀ, ਕਿ ਉਹਦਾ ਨਾਂ ਕੰਕ ਲੈਂਦੇ ਤੇ ਨਾ, ਕੰਕ ਜੀ ਜੇ ਇੱਥੋਂ ਛਡਾ ਦੋ ਮੈਂ ਸਾਰੀ ਉਮਰ ਤੁਹਾਡੇ ਮੂਹਰੇ ਹਥਿਆਰ ਨਹੀਂ ਚੱਕੂੰਗਾ, ਮੈਂ ਤੁਹਾਡੀਆਂ ਸਾਰੀ ਉਮਰ ਸ਼ਾਨੀ ਭਰਦਾ ਰਹੂੰਗਾ। ਮਹਾਰਾਜਾ ਯੁਧਿਸ਼ਠਿਰ ਜੀ ਨੇ ਛਡਾਤਾ ਸੁਸ਼ਰਮਾ ਪਿਆਰਿਓ, ਜਿੰਦ ਵਸ ਕੀ ਬਖਸ਼ਤੀ। ਹੁਣ ਮਹਾਰਾਜਾ ਕਮਲ ਨੈਣ ਨੂੰ ਤਾਂ ਹੋ ਗਿਆ ਖੁਸ਼ੀਆਂ, ਝੰਡਾ ਹੋ ਗਿਆ ਬੁਲੰਦ, ਫਤਿਹ ਦੇ ਝੰਡੇ ਝੁੱਲ ਗਏ, ਲਾਗੇ ਬੈਂਡ ਵਾਜੇ ਵੱਜਣ, ਉੱਥੇ ਹੀ ਲਾਗੇ ਜਸ਼ਨ ਮਨਾਉਣ। ਅੱਜ ਘਰੇ ਨਹੀਂ ਜਾਂਦੇ, ਕਹਿੰਦੇ ਇੱਥੇ ਜਸ਼ਨ ਮਨਾਵਾਂਗੇ ਰਣ ਭੂਮੀ ਦੇ ਵਿੱਚ। ਸੁਸ਼ਰਮਾ ਬਚਦੀ ਫੌਜ ਨੂੰ ਲੈ ਕੇ ਹਸਤਨਾਪੁਰੀ ਚ ਆ ਗਿਆ। ਜਦੋਂ ਹਸਤਨਾਪੁਰੀ ਚ ਆਇਆ, ਜਦੋਂ ਦੁਰਯੋਧਨ ਨੇ ਦੇਖਿਆ ਖੂਨ ਦੇ ਨਾਲ ਲਿਬੜੇ ਹੋਏ ਬਸਤਰ, ਅੱਧੇ ਅੱਧੇ ਜਵਾਨ ਨਹੀਂ ਹਣਗੇ ਨਾਲ। ਦੁਰਯੋਧਨ ਕਹਿੰਦਾ ਕੰਮ ਤਾਂ ਖਰਾਬ ਹੈ, ਸੁਸ਼ਰਮੇ ਨੂੰ ਕਹਿੰਦਾ, ਕਿਉਂ ਸੂਰਵੀਰ, ਕਿਉਂ ਏ ਬਹਾਦਰਾ ਯੋਧਿਆ, ਤੂੰ ਤਾਂ ਕਹਿੰਦਾ ਸੀ ਵੀ ਮੇਰੀਆਂ ਜਿਹੜੀਆਂ ਭੁਜਾ ਨੇ, ਜਿਹੜਾ ਮੇਰੇ ਬਾਜੂ ਨੇ, ਇਹ ਕਮਲ ਨੈਣ ਦੇ ਖੂਨ ਖੂਨ ਦੇ ਪਿਆਸੇ ਨੇ। ਇਹਨਾਂ ਦਾ ਜਿਹੜਾ ਬੰਦ ਹੈ ਨਾ, ਇਹ ਐਂ ਕਹਿ ਰਿਹਾ ਮੇਰੀ ਭੁਜਾ ਦਾ ਬੰਦ ਵੀ ਛੇਤੀ ਚੱਲ, ਕਮਲ ਨੈਣ ਦੇ ਨਾਲ ਦੋ ਹੱਥ ਕਰਨੇ ਨੇ। ਪਰ ਤੂੰ ਆਉਣਾ ਐ ਜਿਵੇਂ ਕਮਲਿਆ ਕੋਈ ਖੇਤ ਨੂੰ ਉਜਾੜ ਕੇ ਆ ਗਿਆ ਹੋਵੇ। ਰੋ ਪਿਆ ਸੁਸ਼ਰਮੇ ਦੇ ਅੱਖਾਂ 'ਚੋਂ ਪਾਣੀ ਆ ਗਿਆ। ਜੋੜ ਕੇ ਦੋਵੇਂ ਹੱਥ, ਪਾ ਕੇ ਗਲ ਦੇ ਵਿੱਚ ਪੱਲੂ, ਇੱਕ ਦੁਰਯੋਧਨ ਦੇ ਚਰਨਾਂ ਤੇ ਧਰ ਕੇ ਮਸਤਕ, ਨਾਲੇ ਤਾਂ ਕਰਦਾ ਬਿਆਨ, ਨਾਲੇ ਤਾਂ ਦੱਸਦਾ ਹਵਾਲ। ਕਹਿੰਦਾ ਮਹਾਰਾਜ ਕੀ ਪੁੱਛਦੇ ਹੋ, ਇੱਕ ਇਹੋ ਜਿਹਾ ਜਵਾਨ, ਇਹੋ ਜਿਹਾ ਯੋਧਾ, ਕਹਿੰਦਾ ਉਹਦਾ ਕਹਿੰਦਾ ਬਸ ਜਿਹੜਾ ਬਸਤਾਰ ਸੀ ਨਾ, ਐਂ ਲੱਗਦਾ ਸੀ ਵੀ ਸਾਹਮਣੇ ਯਮਰਾਜ ਹੋਵੇ, ਯਮਰਾਜ ਹੋਵੇ, ਮਹਾਕਾਲ ਹੋਵੇ। ਮੈਨੂੰ ਤਾਂ ਐਂ ਲੱਗਿਆ ਭੁਲੇਖਾ ਉਹਦੇ ਐਂ ਪੈਂਦੇ ਮੈਨੂੰ ਤਾਂ ਜਿਵੇਂ ਇਹ ਕੁੰਤੀ ਦਾ ਭੀਮ ਹੋਵੇ। ਕਹਿੰਦਾ ਜਿਹੜੇ ਅਸੀਂ ਹਥਿਆਰ ਮਾਰਦੇ ਤੇ ਤੀਰ ਮਾਰਦੇ ਤੇ ਐਂ ਹੱਥਾਂ ਨਾਲ ਹੀ ਫੜ ਲੈਂਦਾ, ਫੜ ਕੇ ਤੋੜ ਦਿੰਦਾ ਸਾਡੇ ਹਥਿਆਰ। ਕਹਿੰਦਾ ਅਸੀਂ ਤਾਂ ਉਹਨੂੰ ਕਰਦੇ ਤੇ ਚਹੇਡਾਂ, ਸਾਡੇ ਯੋਧੇ ਕਹਿੰਦੇ ਤੇ ਵੀ ਆਹ ਮੋਟਾ ਜਿਹਾ ਕੀ ਕਰੂਗਾ। ਕਹਿੰਦਾ ਉਹ ਤਾਂ ਸਾਨੂੰ ਐਂ ਲੱਗਿਆ ਵੀ ਪਦਮ ਨਾਗ ਹੈ, ਪਦਮ ਨਾਗ ਜ਼ਹਿਰੀ। ਕਹਿੰਦਾ ਉਸਨੇ ਮੇਰੇ ਭਾਈ ਨੇ ਕਹਿੰਦਾ ਪਤੀੜਾਂ ਪਾਤੀਆਂ, ਮੇਰੇ ਭਾਈ ਨੇ ਕਹਿੰਦਾ ਬਹੁਤ ਪੰਜ ਸੌ ਜਵਾਨ ਖਤਮ ਕਰਤਾ ਤੀ। ਪਰ ਕਹਿੰਦਾ ਉਹ ਮੋਟੇ ਜਿਹੇ ਨੇ ਕਹਿੰਦਾ ਜੰਗ ਜਿੱਤਿਆ ਜਿੱਤਿਆ ਬਗਿਆੜਤਾ। ਇੱਕ ਜੰਗ ਦਾ ਹਵਾਲ ਦੁਰਯੋਧਨ ਦੇ ਕੋਲੇ ਸੁਸ਼ਰਮਾ ਦੇਖਾ ਭਲਾ ਰੋ ਰੋ ਕੇ ਕਿਉਂ ਦਾ।
ਅਨਪੋਲ ਨਾਲ ਕਰੀਏ ਮਜ਼ਾਕ ਨਾ, ਵੇਚੀਏ ਨਾ ਮੋਤੀ ਜਿੱਥੇ ਹੋਣ ਗਾਹਕ ਨਾ।
ਓਏ ਜੋਧਨ ਦੇ ਪਾਸ ਦੁੱਖੜਾ ਫਰੋਲਦਾ, ਪਿਆਲਿਆਂ ਵਾਂਗੂ ਨੀਰ ਨੇਤਰਾਂ ਚੋਂ ਡੋਲਦਾ।
ਕਹਿੰਦੇ ਲਿਖਿਆ ਲੇਖ ਦੇਖ ਕੁੱਲ ਨੂੰ ਪ੍ਰੇਰਦਾ, ਹੋ ਕੁੱਲ ਨੂੰ ਪ੍ਰੇਰਦਾ, ਹੋ ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।
ਕਹਿੰਦਾ ਪੱਛਮ ਦਿਸ਼ਾ 'ਚ ਜਾ ਕੇ ਗਊਆਂ ਘੇਰੀਆਂ, ਝਾੜੇ ਆਈਆਂ ਫੌਜਾਂ ਨਾਲ ਲਗਾਈਆਂ ਦੇਰੀਆਂ।
ਕਹਿੰਦੇ ਰਣਾਂ ਵਿੱਚ ਸ਼ੋਰ ਪੈ ਗਿਆ ਕਲੇਰ ਦਾ, ਆਓ ਪੈ ਗਿਆ ਕਲੇਰ ਦਾ, ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।
ਕਹਿੰਦਾ ਮੋਟਾ ਲੰਮਾ ਕੱਦ ਰਥ ਤੇ ਸਵਾਰ ਸੀ, ਮੈਨੂੰ ਲੱਗੇ ਸਾਵਾਂ ਭੀਮ ਬਲਕਾਰ ਸੀ।
ਕਹਿੰਦੇ ਚਿਹਰਾ ਜਦੋਂ ਨੇਸ ਕਿਰਨਾਂ ਬਖੇਰਦਾ, ਚਿਹਰਾ ਜਦੋਂ ਨੇਸ ਕਿਰਨਾਂ ਬਖੇਰਦਾ, ਹੋ ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।
ਓਏ ਨਾਹੀ ਸਿਰ ਤਾਜ ਨਾਲ ਵਾਸ ਚੱਜ ਦਾ, ਓਏ ਨਾਲ ਵਾਸ ਚੱਜ ਦਾ।
ਪਰ ਲਾਉਂਦੇ ਬੱਦਲ ਅਸਮਾਨ ਗੱਜਦਾ।
ਹੋ ਸ਼ਾਂਤੀ ਜੋ ਚਟਾਨ ਟੁਕੜਾ ਸਮੇਰ ਦਾ, ਹੋ ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।
ਓਏ ਪੂਰੇ ਜੋਸ਼ ਹੋਸ਼ ਨਾਲ ਫੌਜਾਂ ਲੜੀਆਂ, ਬਾਣਾਂ ਦੀਆਂ ਲਾਤੀਆਂ ਰਾਣਾ ਚ ਝੜੀਆਂ।
ਕਹਿੰਦੇ ਸਤਾਨੀਕ ਯੋਧਿਆਂ ਨੂੰ ਤਰਤ ਗੇਰਦਾ, ਹੋ ਤਰਤ ਗੇਰਦਾ, ਹੋ ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।
ਓਏ ਪੰਜ ਸੌ ਕੁਰਥੀ ਉਹਨੇ ਗੱਡੀ ਝਾੜਤਾ, ਓਏ ਉਹਨੇ ਗੱਡੀ ਝਾੜਤਾ, ਜਿੱਤ ਲਿਆ ਸੀ ਜੰਗ ਮੋਟੇ ਨੇ ਵਿਗਾੜਤਾ।
ਹੋ ਰਾਣਾ ਵਿੱਚ ਦਿਸੇ ਸੂਰਮਿਆਂ ਨੂੰ ਹੇਰਦਾ, ਸੂਰਮਿਆਂ ਨੂੰ ਹੇਰਦਾ, ਹੋ ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।
ਉਹ ਤਾਂ ਫੜ ਲੈਂਦਾ ਬਾਣ ਹੱਥਾਂ ਨਾਲ ਹੀ ਤੋੜਦਾ, ਓਏ ਹੱਥਾਂ ਨਾਲ ਹੀ ਤੋੜਦਾ, ਹਾਥੀਆਂ ਦੇ ਸੁੰਡ ਫੜ ਕੇ ਮਰੋੜਦਾ।
ਕਹਿੰਦੇ ਬੱਜਰ ਸਰੀਰ ਮਰਦ ਦਲੇਰ ਦਾ, ਬੱਜਰ ਸਰੀਰ ਮਰਦ ਦਲੇਰ ਦਾ, ਉਹ ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।
ਕਹਿੰਦਾ ਮਸਾਂ ਮੈਂ ਬਰਾਟ ਦਾ ਹੀ ਕਾਬੂ ਕਰਿਆ, ਮੇਰੇ ਤੇ ਜਵਾਨ ਬਾਜ ਵਾਂਗੂ ਵਰਿਆ।
ਕਹਿੰਦੇ ਘੋੜੇ ਮਾਰ ਸਾਰਥੀ ਤਰਤ ਗੇਰਦਾ, ਹੋ ਤਰਤ ਗੇਰਦਾ, ਉਹ ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।
ਕਹਿੰਦਾ ਸਿੱਟ ਲਿਆ ਤਰਤ ਮੈਂ ਅਗੰਮੀ ਖੋੜ ਨੇ, ਧੌਣ ਮੇਰੀ ਜਦੋਂ ਲੱਗਿਆ ਮਰੋੜ ਨੇ।
ਕਹਿੰਦੇ ਕੰਕ ਇੱਕ ਨਾਮ ਆ ਗਿਆ ਮੇਰੀ ਮੇਰ ਦਾ, ਉਹ ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।
ਕਹਿੰਦਾ ਉਸ ਨੇ ਬਚਾਤੀ ਜਿੰਦਾ ਮੇਰੀ ਰਾਜਨਾ, ਓਏ ਜਿੰਦਾ ਮੇਰੀ ਰਾਜਨਾ, ਲਾਸ਼ ਦੀ ਬਣਾਉਂਦਾ ਨਹੀਂ ਢੇਰੀ ਰਾਜਨਾ।
ਕਹਿੰਦੇ ਮੇਰੇ ਪਾ ਦਾ ਕੰਕ ਰੁਤਬਾ ਕਬੇਰ ਦਾ, ਓਏ ਰੁਤਬਾ ਕਬੇਰ ਦਾ, ਉਹ ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।
ਕਹਿੰਦਾ ਐਦੂੰ ਬਾਲੀ ਹੋਰ ਨੀ ਨਜ਼ਰ ਆਊਗਾ, ਹਾਂ ਨਜ਼ਰ ਆਊਗਾ, ਲੱਗਦਾ ਓਏ ਹੱਥ ਤੁਹਾਨੂੰ ਵੀ ਦਿਖਾਊਗਾ।
ਕਹਿੰਦੇ ਮਦਨਗਿਰੀ ਬੀਜ ਬੀਜ ਲਿਆ ਬਟੇਰ ਦਾ, ਬੀਜ ਲਿਆ ਬਟੇਰ ਦਾ, ਹੋ ਪੈਂਦਾ ਸੀ ਭੁਲੇਖਾ ਕੁੰਤੀ ਦੇ ਸ਼ੇਰ ਦਾ।